ਆ ਪੰਜਾਬ ਦੇ ਭਵਿੱਖ ਦੇ ਉੱਤੇ ਆਪਣੇ ਸਾਰਿਆਂ ਦਾ ਜੋ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ, ਕਾਨੂੰਨ ਵਿਵਸਥਾ ਦੀ ਅੱਜ ਕੋਈ ਚੀਜ਼ ਹੈ ਨਹੀਂ। ਅੱਜ ਇੱਥੇ ਆਉਣ ਤੋਂ ਹੁਣੇ ਕੁਝ ਦੇਰ ਪਹਿਲਾਂ ਮੈਂ ਹੰਸਰਾਜ ਹੰਸ ਜੀ, ਜਿਹੜੇ ਸਾਡੇ ਕੈਂਡੀਡੇਟ ਹੈ ਫਰੀਦਕੋਟ ਤੋਂ, ਉਹਨਾਂ ਨਾਲ ਗੱਲ ਕਰਕੇ ਆਇਆ। ਉਹਨਾਂ ਤੇ ਅੱਜ ਫੇਰ ਇੱਕ ਜਾਨਲੇਵਾ ਹਮਲਾ ਹੋਇਆ ਹੈ। ਕੱਲ ਜਦੋਂ ਪਟਿਆਲੇ ਆ ਰਹੇ ਸੀ, ਉੱਥੇ ਹਮਲਾ ਹੋਇਆ। ਅੱਜ ਫੇਰ ਫਰੀਦਕੋਟ ਦੇ ਉਹਨਾਂ ਦੇ ਆਪਣੇ ਹਲਕੇ 'ਚ ਫੇਰ ਕੁਝ ਲੋਕ ਜੋ ਆਪਣੇ ਆਪ ਨੂੰ ਕਿਸਾਨ ਕਹਿ ਰਹੇ ਨੇ, ਉਹਨਾਂ ਨੇ ਹਮਲਾ ਕੀਤਾ। ਆ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ। ਆ ਕੁਝ ਚੰਦ ਲੋਕ ਆਪਣੀ ਦੁਕਾਨਾਂ ਚਲਾਉਣ ਵਾਸਤੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੈ। ਮੇਰੀ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਇਹਨਾਂ ਅਖੌਤੀ ਲੀਡਰਾਂ ਤੋਂ ਬਚਣ, ਕਿਉਂਕਿ ਤੁਹਾਡੇ ਮਸਲੇ ਜੇ ਸੁਲਝ ਜਾਣਗੇ, ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ, ਬਣਨ ਵਾਲੀ ਸਰਕਾਰ ਕੇਂਦਰ ਨੇ ਸੁਲਝਾਣੇ ਹੈ, ਉਹਦੇ ਬਾਅਦ ਇਹਨਾਂ ਅਖੌਤੀ ਲੀਡਰਾਂ ਦੀ ਦੁਕਾਨਾਂ ਦੇ ਤਾਲੇ ਲੱਗ ਜਾਣਗੇ। ਇਸ ਕਰਕੇ ਇਹ ਹੋਣ ਨਹੀਂ ਦੇ ਰਹੇ, ਕਿਸਾਨਾਂ ਨੂੰ ਭੜਕਾ ਰਹੇ ਹੈ। ਤੇ ਅਗਰ ਕੋਈ ਉੱਨੀ ਇੱਕੀ ਗੱਲ ਹੋ ਗਈ, ਸਾਥੀਓ, ਇਤਿਹਾਸ ਗਵਾਹ ਹੈ, ਇਹਨਾਂ ਲੀਡਰਾਂ ਨੇ ਉਹਨਾਂ ਕਿਸਾਨਾਂ ਤੋਂ ਹੱਥ ਪੱਲਾ ਝਾੜ ਲੈਣਾ ਹੈ। ਤੁਸੀਂ ਯਾਦ ਕਰੋ, ਜਦੋਂ ਆ ਕਹਿ ਰਹੇ ਸੀ ਵੀ ਸਾਨੂੰ ਦਿੱਲੀ ਦੇ ਅੰਦਰ ਜਾਣ ਦਿਓ, ਤੇ ਛੱਬੀ ਜਨਵਰੀ ਦੇ ਦਿਨ ਜਦੋਂ ਛੱਬੀ ਜਨਵਰੀ ਦੇ ਜਦੋਂ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ, ਉਦੋਂ ਟਰੈਕਟਰ ਪਰੇਡ ਵਾਸਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਗਈ ਸੀਗੀ। ਉਸ ਸਮੇਂ ਵੀ ਕੁਝ ਲੋਕ ਗਲਤ ਅਨਸਰਾਂ ਦੇ ਧੱਕੇ ਚੜ੍ਹ ਕੇ ਲਾਲ ਕਿਲੇ ਤੇ ਜਾ ਵੜੇ। ਪਰ ਯਾਦ ਕਰੋ, ਉਹਦੇ ਬਾਅਦ ਕੀ ਹੋਇਆ? ਜਿਹੜੇ ਸ਼ਖਸ ਲਾਲ ਕਿਲੇ ਤੇ ਚੜ੍ਹ ਗਏ ਸੀਗੇ, ਉਹਨਾਂ ਨੂੰ ਇਹਨਾਂ ਅਖੌਤੀ ਲੀਡਰਾਂ ਨੇ ਗੱਦਾਰ ਕਹਿ ਕੇ ਆਪਣਾ ਪੱਲੂ ਝਾੜ ਲਿਆ। ਕਹਿੰਦੇ ਇਹ ਗੱਦਾਰ ਹੈ। ਜੇ ਅੱਜ ਖੁਦਾ ਨਾ ਖਾਸਤਾ ਹੰਸਰਾਜ ਹੰਸ ਜੀ ਦੇ ਇਹਨਾਂ ਲੋਕਾਂ ਦੇ ਬਹਿਕਾਵੇ 'ਚ ਆ ਕੇ ਕੋਈ ਕਿਸਾਨ ਭਰਾ ਕੋਈ ਨੁਕਸਾਨ ਕਰ ਦਿੰਦਾ ਹੈ, ਇਹਨਾਂ ਲੋਕਾਂ ਨੇ ਫੇਰ ਪੱਲੂ ਝਾੜ ਲੈਣਾ ਹੈ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ, ਇਹ ਤਾਂ ਕੋਈ ਬਾਹਰੋਂ ਆ ਕੇ ਕਰ ਗਿਆ ਸੀਗਾ ਸਾਹਿਬ। ਆ ਇਹਨਾਂ ਲੋਕਾਂ ਨੂੰ ਮੌਕਾ ਨਾ ਦਿਓ ਸਾਹਿਬ। ਕਿਸਾਨਾਂ ਦੇ ਪ੍ਰਤੀ ਸਾਰਿਆਂ ਦੀ ਹਮਦਰਦੀ ਹੈ। ਮੈਂ ਬੀਜੇਪੀ ਦਾ ਨੁਮਾਇੰਦੇ ਦੇ ਤੌਰ ਤੇ ਨਹੀਂ, ਮੈਂ ਕਿਸਾਨ ਦੇ ਤੌਰ ਤੇ ਕਹਿ ਰਿਹਾ, ਕਿਸਾਨ ਨੂੰ ਬਾਂਹ ਫੜਨ ਦੀ ਲੋੜ ਹੈ। ਕਿਸਾਨ ਜਿਹੜਾ ਛੋਟਾ ਕਿਸਾਨ ਹੈ, ਉਹਦਾ ਸਭ ਗੁਜ਼ਾਰਾ ਨਹੀਂ ਚੱਲਦਾ। ਐਮਐਸਪੀ ਤਾਂ ਮਿਲ ਰਹੀ ਹੈ, ਐਮਐਸਪੀ ਨਾਲ ਵੀ ਜਿਹਦੇ ਕੋਲ ਜ਼ਮੀਨ ਹੀ ਤਿੰਨ ਏਕੜ ਹੈ, ਉਹਦਾ ਕਿੱਧਰੋਂ ਗੁਜ਼ਾਰਾ ਹੋ ਜਾਊਗਾ? ਉਹਨੂੰ ਮੋਦੀ ਸਾਹਿਬ ਨੇ ਛੇ ਹਜ਼ਾਰ ਰੁਪਏ ਉਹਨਾਂ ਦੇ ਛੋਟੇ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਪਾ ਰਹੇ ਹੈ। ਉਹਨਾਂ ਨੂੰ ਪਤਾ ਹੈ ਵੀ ਇਹ ਐਮਐਸਪੀ ਦੀ ਗਾਰੰਟੀ ਦੇ ਬਾਅਦ ਵੀ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਚਾਹੇ ਸਨਮਾਨ ਨਿਧੀ ਦੇ ਛੇ ਹਜ਼ਾਰ ਰੁਪਏ ਹੈ, ਚਾਹੇ ਬੋਨਸ ਹੈ, ਚਾਹੇ ਹੋਰ ਇੱਥੇ ਉਹਦੀ ਲਾਗਤ ਘਟਾਉਣ ਵਾਸਤੇ ਜੋ ਕੰਮ ਕੀਤਾ ਜਾ ਰਿਹਾ ਹੈ, ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਕਰ ਰਹੀ ਹੈ। ਤੇ ਹੋਰ ਵੀ ਇਹਦੇ ਵਿੱਚ ਇਹ ਲੋਕ ਜਿਹੜੇ ਹੈ ਕਿਸਾਨਾਂ ਦਾ ਨਾਮ ਲੈ ਰਹੇ ਹੈ, ਮਜ਼ਦੂਰ ਨਾਮ ਲਿਖਿਆ ਹੈ ਯੂਨੀਅਨ ਦੇ ਮਗਰ, ਪਰ ਮਜ਼ਦੂਰ ਦੀ ਗੱਲ ਕੋਈ ਨਹੀਂ ਕਰ ਰਿਹਾ ਸਭ, ਕੋਈ ਨਹੀਂ ਗੱਲ ਕਰ ਰਿਹਾ ਮਜ਼ਦੂਰ ਦੀ। ਮਜ਼ਦੂਰ ਦੀ ਗੱਲ ਬਾਂਹ ਕੌਣ ਫੜੂਗਾ? ਬੀਜੇਪੀ ਫੜਦੀ ਹੈ ਸਭ। ਇਸੇ ਕਰਕੇ ਬੀਜੇਪੀ ਦੇ ਲੀਡਰਸ ਨੂੰ ਪਿੰਡਾਂ 'ਚ ਨਹੀਂ ਜਾਣ ਦੇ ਰਹੇ। ਸਾਥੀਓ, ਮਜ਼ਦੂਰ ਦੀ ਬਾਂਹ ਫੜਨ ਵਾਲੀ ਬੀਜੇਪੀ ਹੈ। ਪਿੰਡਾਂ ਦੇ ਜਿਹੜੇ ਪਿਛੜੇ ਵਰਗ ਹੈ, ਜਿਨ੍ਹਾਂ ਨੂੰ ਰਾਸ਼ਨ ਮਿਲ ਰਿਹਾ ਹੈ, ਫ੍ਰੀ ਰਾਸ਼ਨ ਮਿਲ ਰਿਹਾ ਹੈ, ਸਾਰਿਆਂ ਨੂੰ ਪਤਾ ਹੈ ਮੋਦੀ ਸਾਹਿਬ ਭੇਜ ਰਹੇ ਹੈ, ਆਉਣ ਵਾਲੇ ਪੰਜ ਸਾਲ ਭੇਜਣਗੇ, ਚਾਹੇ ਭਗਵੰਤ ਮਾਨ ਜੀ ਆਪਣੀ ਕਿੰਨੀ ਫੋਟੋ ਲਵਾ ਲੈਣ, ਪਰ ਲੋਕਾਂ ਨੂੰ ਪਤਾ ਹੈ ਵੀ ਆਹ ਜਿਹੜਾ ਅਨਾਜ ਆ ਰਿਹਾ, ਰਾਸ਼ਨ ਆ ਰਿਹਾ, ਆਹ ਪ੍ਰਧਾਨ ਮੰਤਰੀ ਮੋਦੀ ਜੀ ਬੀਜੇਪੀ ਦੀ ਸਰਕਾਰ ਭੇਜ ਰਹੀ ਹੈ। ਸਾਥੀਓ, ਅੱਜ ਜਦੋਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਦੇ ਲੋਕਾਂ ਦੀ, ਕਾਂਗਰਸ ਦੇ ਲੀਡਰਸ ਦੀ ਸੋਚ ਸਾਹਮਣੇ ਆ ਜਾਂਦੀ ਹੈ। ਉਹ ਲੋਕ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਦੌਰਾਨ ਵੀ ਇਸੇ ਤਰ੍ਹਾਂ ਜਿਹੜੇ ਸਾਡੇ ਕੋਲ ਪ੍ਰਵਾਸੀ ਭਰਾ ਆਏ ਹੋਏ ਹੈ, ਚਾਹੇ ਕੋਈ ਬਿਹਾਰ ਤੋਂ ਆਇਆ, ਚਾਹੇ ਕੋਈ ਯੂਪੀ ਤੋਂ ਆਇਆ, ਉਹਨਾਂ ਲੋਕਾਂ ਨੂੰ ਚੰਗਾ ਮਾੜਾ ਆਖਿਆ ਸੀਗਾ। ਉੱਥੇ ਨਾਲ ਪ੍ਰਿਯੰਕਾ ਜੀ ਵੀ ਖੜੇ ਸੀਗੇ, ਪ੍ਰਿਯੰਕਾ ਗਾਂਧੀ ਖੜੇ ਸੀ ਰੋਪੜ ਦੇ ਅੰਦਰ, ਮੀਟਿੰਗ ਦੇ ਅੰਦਰ ਇਹਨਾਂ ਨੂੰ ਅਪਸ਼ਬਦ ਕਹੇ ਗਏ। ਅੱਜ ਕਾਂਗਰਸ ਦੇ ਉਮੀਦਵਾਰ Sangrur ਤੋਂ ਉਹ ਵੀ ਕਹਿ ਰਹੇ ਹੈ, ਕਹਿੰਦੇ ਜੇ ਬਿਹਾਰ ਤੋਂ ਯੂਪੀ ਤੋਂ ਜਿਹੜੇ ਲੋਕ ਆਏ ਹੈ ਉਹਨਾਂ ਦਾ ਤਾਂ ਅਸੀਂ ਵੋਟ ਹੀ ਨਹੀਂ ਬਣਨ ਦੇਣਾ।
Hello, hello, hello,
ਸਾਥੀਓ, ਸਾਡੀ ਇੰਡਸਟਰੀ, ਜਿਹੜਾ ਵਪਾਰੀ ਵਰਗ ਹੈ, ਇਸ ਅਰਾਜਕਤਾ ਦੇ ਮਾਹੌਲ ਦੇ ਅੰਦਰ ਯੂਪੀ ਜਾ ਰਿਹਾ ਹੈ ਤੇ ਇੱਥੇ ਯੂਪੀ ਤੋਂ ਜਿਹੜੇ ਕੰਮ ਕਰਨ ਵਾਲੇ ਬੰਦੇ ਆ ਰਹੇ ਹੈ, ਆਪਣੇ ਖੂਨ ਪਸੀਨੇ ਦੇ ਨਾਲ ਪੰਜਾਬ ਦੀ ਤਰੱਕੀ ਦੇ ਵਿੱਚ ਹਿੱਸਾ ਪਾ ਰਹੇ ਹੈ, ਉਹਨਾਂ ਨੂੰ ਇਹ ਲੋਕ ਕਿਹੜੀ ਮਾੜੀ ਨਿਗਾਹ ਨਾਲ ਦੇਖਦੇ ਆ, ਤੁਹਾਡੇ ਸਾਹਮਣੇ ਹੈ।
hello, hello, hello.
ਮੈਂ ਤੁਹਾਨੂੰ ਆ ਦੱਸਣਾ ਚਾਹਨਾ ਕਿ ਜਿੱਥੇ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਲੈ ਕੇ ਆਏ ਬੀਜੇਪੀ ਸਰਕਾਰ, ਸੀਏਏ ਲੈ ਕੇ ਆਈ, ਜਿੱਥੇ ਅਫਗਾਨਿਸਤਾਨ, ਬੰਗਲਾਦੇਸ਼, ਪਾਕਿਸਤਾਨ ਦੇ ਵਿੱਚੋਂ ਸਾਡੇ ਭਰਾ ਜਿਹੜੇ ਰਹਿ ਗਏ, ਜਿਨ੍ਹਾਂ ਤੇ ਤਸ਼ੱਦਦ ਹੋ ਰਹੀ ਸੀ ਉੱਥੇ, ਉਹ ਜੇ ਹਿੰਦੁਸਤਾਨ 'ਚ ਆਂਦੇ ਆ, ਉਹਨਾਂ ਨੂੰ ਅਸੀਂ ਸਿਟੀਜ਼ਨਸ਼ਿਪ ਦਿੰਨੇ ਆ।
ਉਹਦਾ ਵਿਰੋਧ ਕਰਦੀ ਹੈ ਕਾਂਗਰਸ ਪਾਰਟੀ ਵੀ ਇਹਨਾਂ ਨੂੰ ਸਿਟੀਜ਼ਨਸ਼ਿਪ ਨਾ ਦਿਓ। ਪਰ ਇੱਥੇ ਸਾਡੇ ਜਿਹੜੇ ਬਿਹਾਰ ਤੇ ਯੂਪੀ ਤੋਂ ਸਾਡੇ ਭਰਾ ਇੱਥੇ ਆਏ ਹੈ, ਉਹਨਾਂ ਨੂੰ ਕਹਿੰਦੇ ਅਸੀਂ VOTING ਅਧਿਕਾਰ ਹੀ ਨਹੀਂ ਦੇਣਾ। ਆ ਦੋਗਲੀ ਨੀਤੀ, ਆ ਦੋਗਲੀ ਨੀਤੀ ਹੈ। ਲੋਕ ਦੇਖੋ, ਚਿੱਟੇ ਮੈਂ ਵੀ ਪਾਏ ਐ, ਕਈ ਕਾਂਗਰਸ ਵਾਲਿਆਂ ਨੇ ਬਿੱਟੂ ਜੀ ਚਿੱਟੀ ਪਗੜੀ ਪਾ ਕੇ, ਚਿੱਟੇ ਲੀੜੇ ਪਾ ਕੇ ਬੁਗਲੇ ਨਹੀਂ ਬਣ ਸਕਦੇ ਸਾਹਿਬ। ਇਹ ਬੁਗਲੇ ਭਗਤ ਹੈ, ਇਹ ਬੁਗਲੇ ਭਗਤ ਹੈ, ਅੰਦਰੋਂ ਕਾਲੇ ਹੈ। ਜਿੰਨੇ ਬਾਹਰੋਂ ਸਫੇਦ ਹੈ ਭੰਡਾਰੀ ਸਾਹਿਬ ਹੈ, ਉਹਨੋਂ ਅੰਦਰੋਂ ਕਾਲੇ ਹੈ। ਇਹਨਾਂ ਦੇ ਦਿਲਾਂ ਦੇ ਅੰਦਰ ਨਫ਼ਰਤ ਭਰੀ ਹੋਈ ਹੈ। ਇਹਨਾਂ ਲੋਕਾਂ ਨੇ ਬੀਜੇਪੀ ਦੇ ਇਲਜ਼ਾਮ ਲਾ ਰਹੇ ਹੈ ਵੀ ਇੱਥੇ ਧਰਮ ਦੇ ਨਾਮ ਤੇ ਪੋਲਰਾਈਜੇਸ਼ਨ ਕਰ ਰਹੀ ਹੈ ਪਾਰਟੀ। ਪਰ ਮੈਂ ਪੁੱਛਣਾ ਚਾਹੁੰਦਾ ਪੰਜਾਬ ਕਾਂਗਰਸ ਦੇ ਉਹਨਾਂ ਲੀਡਰਾਂ ਨੂੰ, ਮੈਂ ਪੁੱਛਣਾ ਚਾਹੁੰਦਾ ਪੰਜਾਬ ਕਾਂਗਰਸ ਦੇ ਬੁਗਲਿਆਂ ਨੂੰ, ਕੁਛ ਨੇ ਤਾਂ ਨਵੀਂ ਨਵੀਂ ਪੱਗ ਪਾਉਣ ਲੱਗੇ ਐ ਤੇ ਸਾਰ ਕਈਆਂ ਨੇ ਮਿਲ ਕੇ ਸਫੇਦ ਕਰ ਲਈ ਪਗੜੀ। ਸਾਹਿਬ, ਪਗੜੀ ਸਫੇਦ ਕਰਨ ਨਾਲ ਇਹਨਾਂ ਦਾ ਨਫ਼ਰਤ ਖਤਮ ਨਹੀਂ ਹੋਈ। ਇਹ ਬੁਗਲੇ ਅੰਦਰੋਂ ਕਾਲੇ ਐ। ਹਿੰਦੂ ਸਿੱਖ ਭਾਈਚਾਰੇ 'ਚ ਢਾਹ ਲਾਉਣ ਦੀ ਕੋਸ਼ਿਸ਼ ਇਹਨਾਂ ਲੋਕਾਂ ਨੇ ਕੀਤੀ, ਉਹਦਾ ਫੈਸਲਾ ਤੁਸੀਂ ਕਰਨਾ ਹੈ, ਤੁਸੀਂ ਲੋਕਾਂ ਨੇ ਕਰਨਾ ਹੈ ਵੀ ਇੱਥੇ ਮੈਂ ਸਮਝਦਾ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਰੱਖਣ ਦੇ ਵਿੱਚ ਜੇ ਇੱਥੇ ਗਿਆਨੀ ਹਰਪ੍ਰੀਤ ਵਰਗੇ ਜਿਹੜੇ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਸੀਗੇ, ਜੇ ਉਹਨਾਂ ਨੇ ਬਿਆਨ ਨਾ ਦਿੱਤਾ ਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਅੰਦਰ ਹਿੰਦੂ ਸਿੱਖ ਹੋਣਾ ਕੋਈ ਜ਼ਰੂਰੀ ਨਹੀਂ, ਇੱਕ ਜਿਹੜਾ ਪੰਜਾਬ ਨੂੰ ਲੀਡ ਕਰੂਗਾ ਉਹ ਕਾਬਲ ਤੇ ਦਿਆਨਤਦਾਰ ਆਦਮੀ ਹੋਣਾ ਚਾਹੀਦਾ। ਮੈਂ ਸਮਝਦਾ ਇਹਨਾਂ ਕਾਂਗਰਸੀ ਬੁਗਲਿਆਂ ਨੇ ਅੱਗ ਲਾ ਦੇਣੀ ਸੀ ਇੱਥੇ। ਆ ਪੰਜਾਬ ਦੇ ਲੋਕਾਂ ਦਾ ਏਕਾ ਆਪਸ 'ਚ, ਜਿਹਨੂੰ ਇਹ ਲੋਕ ਢਾਹ ਲਾ ਰਹੇ ਹੈ, ਇਹਨਾਂ ਤੋਂ ਬਚੋ। ਕੁਝ ਲੋਕ ਮਿਲ ਜੁਲ ਕੇ ਗੁੰਮਰਾਹ ਕਰ ਰਹੇ ਹੈ। ਇੱਥੇ ਜਲੰਧਰ ਦੇ ਅੰਦਰ ਦੋ ਚਿਹਰੇ ਹੈ, ਦੋ ਚਿਹਰੇ ਇਹਨਾਂ ਦੇ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ। ਇਹਨਾਂ ਦਾ ਧੜ ਇੱਕ ਹੈ, ਇਹਨਾਂ ਦੀ ਬਾਡੀ ਇੱਕ ਹੈ, ਸੋਚ ਇੱਕ ਹੈ, ਚਿਹਰੇ ਦੋ ਹੈ ਸਭ, ਚਿਹਰੇ ਦੋ ਹੈ। ਅੱਜ ਜਲੰਧਰ ਦੇ ਅੰਦਰ ਕੀ ਹੋ ਰਿਹਾ ਹੈ? ਉਹ ਕਹਿੰਦੇ ਤੁਸੀਂ ਇਹਨੂੰ ਵੋਟਾਂ ਪਾ ਦਿਓ, ਮੈਨੂੰ ਵੋਟਾਂ ਨਾ ਪਾਓ, ਇਹ ਸਾਡੇ ਵਾਲੇ ਭਾਈਵਾਲ ਨੂੰ ਪਾ ਦਿਓ। ਇੱਥੇ ਕੀ ਹੋ ਰਿਹਾ ਹੈ ਹੁਸ਼ਿਆਰਪੁਰ ਦੇ ਅੰਦਰ? ਉੱਥੇ ਸਮਝੌਤਾ ਹੋ ਗਿਆ ਵੀ ਅਸੀਂ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ, ਤੁਸੀਂ ਵੋਟਾਂ ਇੱਥੇ ਪਾਓ। ਸਭ ਵੋਟ ਖਰਾਬ ਨਾ ਕਰਿਓ, ਵੋਟ ਖਰਾਬ ਨਾ ਕਰਿਓ। ਜੇ ਤੁਸੀਂ ਸਮਝਦੇ ਹੋ ਵੀ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਣਾ ਹੈ, ਤਾਂ ਕਾਂਗਰਸ ਜਿਹੜੀ ਹੈ, ਪੰਜਾਬ ਦੀ ਕਾਂਗਰਸ, ਉਸੇ ਆਮ ਆਦਮੀ ਪਾਰਟੀ ਦਾ ਇੱਕ ਚਿਹਰਾ ਹੈ, ਉਹਨੂੰ ਪਛਾਣੋ, ਗੁੰਮਰਾਹ ਨਾ ਹੋ। ਤੁਹਾਡਾ ਦਿੱਤਾ ਇੱਕ ਇੱਕ ਵੋਟ ਅਗਰ ਜੇ ਕਾਂਗਰਸ ਨੂੰ ਪਾਉਂਦੇ ਹੋ, ਉਹ ਆਮ ਆਦਮੀ ਪਾਰਟੀ ਨੂੰ ਜਾਂਦਾ ਸਾਹਿਬ। ਬਚੋ, ਇਹਨਾਂ ਲੋਕਾਂ ਤੋਂ ਬਚੋ। ਦੋਗਲੇ ਚਿਹਰੇ ਕਦੇ ਵੀ ਕਿਸੇ ਦਾ ਭਲਾ ਨਹੀਂ ਕਰ ਸਕਦੇ। ਇਹ ਲੋਕ ਚਾਹੇ ਆਪਣੇ ਆਪ ਨੂੰ ਜੇ ਕਿਸੇ ਨੇ ਪੱਗ ਪਾ ਰੱਖੀ ਹੈ ਤਾਂ, ਜੇ ਕੋਈ ਬਿਨਾਂ ਪੱਗ ਵਾਲਾ ਹੈ ਤਾਂ, ਹਿਤੈਸ਼ੀ ਕਿਸੇ ਦੇ ਨਹੀਂ ਸਾਹਿਬ। ਇਹ ਲੋਕ, ਮੈਂ ਆਹ ਨਹੀਂ ਕਹਿੰਦਾ ਵੀ ਆ ਹਿੰਦੂ ਨਹੀਂ ਆ ਸਿੱਖ ਨਹੀਂ, ਮੈਂ ਸਮਝਦਾ ਇਹ ਲੋਕ ਪੰਜਾਬੀ ਹੈ ਨਹੀਂ। ਪੰਜਾਬੀਅਤ ਦੀ ਭਾਵਨਾ ਹੀ ਇਹਨਾਂ ਨੂੰ ਨਹੀਂ ਪਤਾ ਵੀ ਪੰਜਾਬੀਅਤ ਦੀ ਭਾਵਨਾ ਇੱਕ ਇਹਦੀ ਪਤਾ ਹੈ, ਸਰਬੱਤ ਦਾ ਭਲਾ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਸ ਦੁਆਬੇ ਦੀ ਧਰਤੀ ਤੇ ਖੜ ਕੇ ਇਹ ਲੋਕ ਬੇਵਕੂਫ ਬਣਾਉਣ ਦਾ ਪ੍ਰਯਾਸ ਕਰ ਰਹੇ। ਬਹੁਤ ਹੀ ਕੋਝਾ ਪ੍ਰਯਾਸ ਹੈ, ਇਹਨੂੰ ਤੁਸੀਂ ਰੋਕਣਾ ਹੈ। ਅੱਜ ਜੇ ਇੱਥੇ ਦੇ ਮਸਲੇ ਹੱਲ ਕਰਨੇ ਹੈ, ਰਿੰਕੂ ਜੀ ਬੈਠੇ ਹੈ। ਮੈਂ ਰਿੰਕੂ ਜੀ ਨੂੰ ਪੁੱਛਿਆ ਸੀਗਾ ਜਦੋਂ ਜੁਆਇਨ ਕੀਤੀ ਹੈ ਬੀਜੇਪੀ, ਮੈਂ ਕਿਹਾ ਰਿੰਕੂ ਜੀ ਐਡੀ ਕੀ ਗੱਲ ਹੋਈ, ਤੁਹਾਨੂੰ ਤਾਂ ਬਣਾਇਆ ਸੀਗਾ। ਨਹੀਂ ਬੈਠੋ ਤੁਸੀਂ, ਮੈਂ ਤਾਂ ਜਿਹੜੀ ਗੱਲ ਦੱਸ ਰਿਹਾ। ਮੈਂ ਕਿਹਾ ਰਿੰਕੂ ਜੀ ਬੀਜੇਪੀ ਜੁਆਇਨ ਕਰਨ ਦਾ ਤੁਸੀਂ ਉਧਰ ਗਏ Aam Aadmi Party, first hand experience ਹੈ, ਦੱਸੋ। ਕਹਿੰਦੇ ਜੀ ਮੈਂ ਤਾਂ ਸਾਡੇ ਇੱਥੇ ਐਵਰੈਸਟ ਪਹਾੜ ਬਣਿਆ ਪਿਆ ਕੂੜੇ ਦਾ, ਐਵਰੈਸਟ ਪਹਾੜ ਬਣਿਆ ਖੜਾ, ਸਭ ਤੋਂ ਹਾਈਐਸਟ ਪੁਆਇੰਟ ਹੈ ਜਲੰਧਰ ਦੇ ਅੰਦਰ, ਖੜ ਕੇ ਦੇਖ ਲਓ, ਉਸ ਤੋਂ ਉੱਤੀ ਕੋਈ ਬਿਲਡਿੰਗ ਹੈ ਨਹੀਂ। ਕਹਿੰਦੇ ਮੈਨੂੰ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਆਂਦੇ ਹੀ ਕਹਿੰਦਾ ਝਾੜੂ ਚਲਾ ਦਿਆਂਗੇ, ਸਾਰਾ ਕੁਝ ਸਾਫ਼ ਕਰ ਦਿਆਂਗੇ ਸਾਹਿਬ। ਉਹ ਉੱਥੇ ਖੜਾ ਹੈ ਸਾਹਿਬ, ਉੱਥੇ ਖੜਾ ਹੈ। ਇਹ ਆਏ ਹੈ, ਇਹ ਤਾਂ ਸਾਫ਼ ਹੋ ਜਾਣਗੇ ਸਾਹਿਬ, ਸਾਫ਼ ਤਾਂ ਕਰਾ ਦਿਆਂਗੇ, ਗੰਦ ਕੱਢ ਦਿਆਂਗੇ। ਪਰ ਮੈਂ ਕਹਿਣਾ ਚਾਹਨਾ ਅੱਜ ਇਸ ਦੁਆਬੇ ਦੀ, ਕੱਲੀ ਜਲੰਧਰ ਦਾ ਮਸਲਾ ਨਹੀਂ ਸਾਹਿਬ, ਮਸਲਾ ਦੁਆਬੇ ਦੀ ਧਰਤੀ ਦਾ ਹੈ। ਇੱਥੇ ਸਭ ਤੋਂ ਵੱਡੀ ਲੋੜ ਕੀ ਹੈ? ਜਿਹੜੀ ਗੱਲ ਪ੍ਰਧਾਨ ਮੰਤਰੀ ਕਰ ਸਕਦੇ ਹੈ ਉਹ ਹੈ ਇੱਥੇ ਕਿੰਨੇ ਏਕੜ 'ਚ ਉਹ ਪਿਮਸ ਤੁਹਾਡਾ? ਪੈਂਤੀ ਏਕੜ 'ਚ, ਪੈਂਤੀ ਏਕੜ ਦੇ ਵਿੱਚ ਹੈ ਪੀਆਈਐਮਐਸ ਪਿਮਸ ਸਾਹਿਬ। ਆਪਾਂ ਰਲ ਮਿਲ ਕੇ ਰਿੰਕੂ ਨੂੰ ਜਿਤਾਈਏ, ਆਓ ਰਲ ਮਿਲ ਕੇ ਪ੍ਰਧਾਨ ਮੰਤਰੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਈਏ। ਇੱਥੇ ਇੱਕ ਮਿੰਟ ਸਾਹਿਬ, ਗੱਲ ਸੁਣੋ ਪਹਿਲਾਂ ਪੂਰੀ, ਐਵੇਂ ਨਹੀਂ ਆਪਾਂ ਸਾਹਿਬ, ਇੱਕ ਮਿੰਟ ਚੁੱਗ ਸਾਹਿਬ, ਆਹੀ ਤਾਂ ਸਾਡੀ ਸਮੱਸਿਆ ਹੈ, ਅਸੀਂ ਥਾਂ ਦੇਣੇ ਮਗਰ ਤੁਰ ਪੈਂਦੇ ਹਾਂ ਦਿਮਾਗ ਨਾਲ ਸਾਹਿਬ। ਮੈਂ ਕਹਿਣਾ ਚਾਹੁੰਦਾ ਇਹਨੂੰ ਏਮਜ਼ ਬਣਾਵਾਂਗੇ ਇਹਨੂੰ। ਆ ਗਿਆ ਸਾਹਿਬ, ਆ ਗਿਆ। ਮੈਂ ਕਹੂੰਗਾ ਪਿਮਸ ਐਕਵਾਇਰ ਕਰਾ ਕੇ ਉੱਥੇ ਏਮਜ਼ ਬਣਵਾਈਏ। ਸਾਡਾ ਏਅਰਪੋਰਟ ਤਾਂ ਗੁਰੂ ਰਵਿਦਾਸ ਦੇ ਨਾਮ ਤੇ ਆਦਮਪੁਰ ਏਅਰਪੋਰਟ ਹੋਊਗਾ ਹੀ ਹੋਊਗਾ ਸਾਹਿਬ, ਅਸੀਂ ਕਰਵਾ ਕੇ ਰਵਾਂਗੇ। ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਆਓ ਰਲ ਮਿਲ ਕੇ ਨਾਰੇ ਲਾਈਏ, ਚਾਰ ਨਾਰੇ ਲਵਾਓ ਸਾਹਿਬ।